ਕਾਫੀ ਜਣੇ ਅਸੀਂ ਬੈਠੇ ਤੇ ਸਲਾਹ ਬਣ ਗਈ ਵੀ ਹੀਰੋ ਨੂੰ ਇਹਨੂੰ ਚੂੜਾ ਘਲਾਓ। ਉਦੋਂ ਨੰਬਰ ਇੱਕ ਸੀ। ਹੋਰ ਜਿਹੜੀਆਂ ਨਵੀਆਂ ਫਿਲਮਾਂ ਬਣ ਰਹੀਆਂ, ਕੁਲਚਾ ਛੋਲੇ, ਹੋਰ ਵੀ। ਦੇਖੋ, ਮੈਂ ਬਾਰਾਂ ਕੁ ਸਾਲਾਂ ਦਾ, ਉਹੀ ਉਮਰ ਹੁੰਦੀ ਖੇਡਣ ਵਾਸਤੇ। ਅਸੀਂ ਸਾਡੇ ਘਰ 'ਚ ਗਰੀਬੀ ਬਹੁਤ ਸੀ। ਛੋਟੇ ਨੂੰ ਮੈਨੂੰ ਪਾਤਾ ਕੰਮ ਤੇ। ਉਦੋਂ ਬਾਈ ਬਾਈ ਚੂੜੀ ਚੱਲਦੀ, ਲਾਲ ਕਾਲੀ ਬਿੰਦੀ ਸੀ, ਵਿੱਚ ਡਿਜ਼ਾਈਨਿੰਗ ਹੋ ਜਾਂਦੀ ਸੀ, ਚਮਕੀ ਵਾਲਾ, ਕੱਟ ਵਾਲਾ। ਮੈਂ ਦੋ ਡਿਜ਼ਾਈਨ ਲੈ ਕੇ ਗਿਆ ਸਾਂ। ਤਾਂ ਪਹਿਲਾਂ ਤਾਂ ਮੈਂ ਮਾਧੁਰੀ ਨੂੰ ਚੂੜਾ ਦਿੱਤਾ ਸੀ। ਹੇਮਾ ਮਾਲਿਨੀ ਆਪਣੀ ਬੇਟੀ ਵਾਸਤੇ ਲੈ ਕੇ ਸੀ, ਈਸ਼ਾ ਦਿਓਲ ਵਾਸਤੇ। ਐਸ਼ਵਰਿਆ ਰਾਏ ਨੇ ਪਾਇਆ ਸੀ ਆਪਣੇ ਵਿਆਹ 'ਚ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਅੱਜ ਤੁਹਾਨੂੰ ਜਿਸ ਸਰਦਾਰ ਜੀ ਨਾਲ ਮਿਲਾਉਣ ਜਾ ਰਹੇ ਹਾਂ, ਉਹਨਾਂ ਦਾ ਨਾਂ ਗੁਰਚਰਨ ਸਿੰਘ ਚੰਨਾ, ਚੰਨਾ ਚੂੜੇ ਵਾਲਾ ਵਾ ਅਤੇ ਉਹਨਾਂ ਦੇ ਬਣਾਏ ਹੱਥ ਦੇ ਜਿਹੜੇ ਸੁਹਾਗ ਵਾਲੇ ਚੂੜੇ ਨੇ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ 'ਚ ਬੜੇ ਲੋਕ ਫੈਨ ਨੇ, ਉੱਥੇ ਹੀ bollywood ਦੀ ਅਦਾਕਾਰ ਫਿਲਮੀ ਉਹ ਵੀ ਬੜੇ ਵੱਡੇ ਫੈਨ ਨੇ। ਜੇ ਅਸੀਂ ਗੱਲ ਕਰ ਰਹੇ ਹਾਂ ਗੁਰਚਰਨ ਸਿੰਘ ਚੰਨਾ, ਚੰਨਾ ਚੂੜੇ ਵਾਲੇ ਨਾਲ, ਚੰਨਾ ਜੀ ਸਾਡੇ ਨਾਲ ਗੱਲਬਾਤ ਕਰਾਂਗੇ। ਚੰਨਾ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਭ ਤੋਂ ਪਹਿਲਾਂ ਸਾਡੇ ਚੈਨਲ 'ਚ।
ਮੈਂ ਤੁਹਾਡਾ ਵੀ ਸਵਾਗਤ ਕਰਦਾ ਗਰੇਵਾਲ ਜੀ, ਤੁਸੀਂ ਮੇਰੇ ਘਰ ਆਏ, ਬਹੁਤ ਵਧੀਆ ਲੱਗਾ ਮੈਨੂੰ।
ਚੰਨਾ ਜੀ, ਕਿਸ ਤਰ੍ਹਾਂ ਇਹ ਦੀਵਾਨਗੀ ਜਿਹੜੀ ਹੈ ਸ਼ੁਰੂ ਹੋਈ ਅਤੇ ਹੁਣ ਤੱਕ ਤੁਹਾਡੇ ਜਿਹੜੇ ਹੱਥ ਦੇ ਬਣਾਏ ਹੋਏ ਜਿਹੜੇ ਸੁਹਾਗ ਚੂੜੇ ਨੇ, ਜਿਹੜੀ bollywood ਦੀ ਅਦਾਕਾਰ ਨੇ ਫਿਲਮੀ ਕਿਹੜੇ ਕਿਹੜੇ ਫਿਲਮਾਂ ਵਿੱਚ ਪਾ ਕੇ ਉਹਨਾਂ ਆਪਣਾ ਰੋਲ ਕੀਤਾ ਵਾ ਅਤੇ ਕਿਹਨਾਂ ਨੂੰ ਤੁਸੀਂ ਹੁਣ ਤੱਕ ਵਿਆਹ ਵਿੱਚ ਜਿਹੜਾ ਸੁਹਾਗ ਚੂੜਾ ਦੇ ਚੁੱਕੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਮਾਧੁਰੀ ਨੂੰ ਚੂੜਾ ਦਿੱਤਾ ਸੀ ਤੇ ਉਹ ਕਾਫੀ ਜਣੇ ਅਸੀਂ ਬੈਠੇ ਤੇ ਸਲਾਹ ਬਣ ਗਈ ਵੀ ਹੀਰੋ ਨੂੰ ਇਹਨੂੰ ਚੂੜਾ ਘਲਾਓ। ਉਦੋਂ ਨੰਬਰ ਇੱਕ ਸੀ ਤੇ ਮੈਂ ਫਿਰ ਸਪੈਸ਼ਲ ਬਾਈ ਬਾਈ ਚੂੜੀ ਵਾਲਾ ਚੂੜਾ ਘਲਾਇਆ ਸੀ। ਉਹਨਾਂ ਨੇ ਫਿਰ ਖਿਲਾਫ ਫਿਲਮ ਦੇ ਵਿੱਚ ਚੂੜਾ ਪਾਇਆ ਸੀ। ਫਿਰ ਮੈਂ ਮੇਰੀ ਮੁਲਾਕਾਤ ਹੋਈ ਜਦੋਂ ਚੰਡੀਗੜ੍ਹ ਆਏ ਸੀ।
ਠੀਕ ਹੈ। ਤੇ ਇਹ ਤੇ ਗੱਲ ਕੀਤੀ ਮਾਧੁਰੀ ਦੀ, ਹੋਰ ਕਿਹੜੀਆਂ ਫਿਲਮੀ ਅਦਾਕਾਰ ਨੇ ਜਿਨ੍ਹਾਂ ਨੂੰ ਚੂੜਾ ਦਿੱਤਾ ਤੁਸੀਂ ਆਪਣੇ ਹੱਥੀਂ ਜਿਹੜਾ ਤਿਆਰ ਕਰਕੇ?
ਹੇਮਾ ਮਾਲਿਨੀ ਆਪਣੀ ਬੇਟੀ ਵਾਸਤੇ ਲੈ ਕੇ ਸੀ, ਈਸ਼ਾ ਦਿਓਲ ਵਾਸਤੇ। ਐਸ਼ਵਰਿਆ ਰਾਏ ਨੇ ਪਾਇਆ ਸੀ ਆਪਣੇ ਵਿਆਹ 'ਚ ਤੇ ਗਦਰ ਫਿਲਮ 'ਚ ਮਨੀਸ਼ਾ ਪਟੇਲ ਨੇ। ਹੋਰ ਜਿਹੜੀਆਂ ਨਵੀਆਂ ਫਿਲਮਾਂ ਬਣ ਰਹੀਆਂ, ਕੁਲਚਾ ਛੋਲੇ, ਹੋਰ ਵੀ ਜਿੰਨੀਆਂ ਵੀ ਪੰਜਾਬੀ ਫਿਲਮਾਂ ਬਣ ਰਹੀਆਂ, ਉਹਨਾਂ 'ਤੇ ਮੈਂ ਸਪੈਸ਼ਲ ਚੂੜਾ ਲੈ ਕੇ ਜਾਂਦਾ ਅਤੇ ਉਹ ਪਾਉਂਦੀਆਂ ਅਤੇ ਬਹੁਤ ਵਧੀਆ ਲੱਗਦਾ।
ਤੇ ਚੰਨਾ ਜੀ, ਜਿਵੇਂ ਕਹਿੰਦੇ ਵੀ ਚੰਨਾ ਜੀ ਦੇ ਖਾਸ ਕੇ ਜਿਹੜੇ bollywood ਦੇ ਅਦਾਕਾਰ ਨੇ, ਹੀਰੋ ਨੇ, ਬਹੁਤ ਦੀਵਾਨੇ ਨੇ ਤੇ ਚੰਨਾ ਜੀ ਵੀ ਜਿਹੜੇ ਕਹਿੰਦੇ ਵੀ ਮਾਧੁਰੀ ਦੇ ਬਹੁਤ ਦੀਵਾਨੇ ਨੇ, ਕਹਿੰਦੇ ਪਿਛਲੇ ਕਈ ਸਾਲਾਂ ਤੋਂ ਜਿਹੜਾ ਕਿ ਜਨਮ ਦਿਨ ਮਨਾਉਂਦੇ ਆ ਰਹੇ ਨੇ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਜਦੋਂ ਕੁਝ ਟਾਈਮ ਪਾ ਕੇ ਨਾ, ਜਦੋਂ ਮਾਧੁਰੀ ਦੀ ਮੇਰੇ ਕੋਲ ਚਿੱਠੀ ਆਈ, ਉਹਦੀ ਸਹੇਲੀ ਦਾ ਵਿਆਹ ਸੀ ਤੇ ਮੈਂ ਫਿਰ ਸਪੈਸ਼ਲ ਚੂੜਾ ਲੈ ਕੇ ਗਿਆ ਸਾਂ। ਤੇ ਉਹ ਜਦੋਂ ਚੂੜਾ ਦਿੱਤਾ, ਸਾਡਾ ਕੋਈ ਰਿਸ਼ਤੇਦਾਰ ਸੀ, ਉਹ ਕਹਿੰਦਾ ਵੀ ਇੱਥੇ ਜਿਹੜਾ ਬੰਬਈ 'ਚ ਆਇਆ ਕਿ ਨਹੀਂ ਕੁਛ ਗਵਾ ਕੇ ਗਏ ਨੇ ਤੇ ਤੂੰ ਕੁਛ ਲੈ ਕੇ ਚੱਲਿਆ, ਐਡੀ ਵੱਡੀ ਹੀਰੋ ਨੇ ਤੁਹਾਨੂੰ ਸਪੈਸ਼ਲ ਚਿੱਠੀ ਘਲਾਈ, ਅਗਲੇ ਆਟੋਗ੍ਰਾਫ ਲੈਣ ਵਾਸਤੇ ਭੱਜ ਨੱਸ ਕਰਦੇ, ਉਹਨਾਂ ਨੂੰ ਫਿਰ ਵੀ ਨਹੀਂ ਮਿਲਦਾ। ਤੇ ਮੈਨੂੰ ਬਹੁਤ ਵਧੀਆ ਲੱਗਾ ਜਦੋਂ ਮੈਂ ਉਹਨਾਂ ਦੇ ਘਰ ਗਿਆ, ਉਹਨਾਂ ਨੇ ਚੂੜਾ ਦਿੱਤਾ ਤੇ ਉਹਨਾਂ ਨਾਲ ਗੱਲਬਾਤ ਉਹਦੇ ਪਰਿਵਾਰ ਨਾਲ ਹੋਈ, ਮੈਨੂੰ ਬਹੁਤ ਵਧੀਆ ਲੱਗਾ।
ਤੇ ਗੱਲ ਕਰੀਏ ਚੰਨਾ ਜੀ, ਜੋ ਤੁਸੀਂ ਦੱਸ ਰਹੇ ਹੋ ਵੀ ਮਾਧੁਰੀ ਦੀਕਸ਼ਿਤ ਨੇ ਚਿੱਠੀ ਲਿਖੀ ਸੀ, ਚਿੱਠੀ ਵਿੱਚ ਲਿਖਿਆ ਕੀ ਸੀ? ਕੀ ਤੁਹਾਡੇ ਦਰਸ਼ਕਾਂ ਦਾ ਲਫਾਜ਼ ਸਾਂਝੇ ਕਰ ਦਿਓ, ਕੀ ਲਿਖਿਆ ਸੀ ਚਿੱਠੀ ਵਿੱਚ?
ਚਿੱਠੀ ਦੇ ਉੱਤੇ ਉਹ ਲਿਖਿਆ ਵੀ ਮੇਰੀ ਸਹੇਲੀ ਦਾ ਵਿਆਹ ਹੈਗਾ, ਦੀਵਾਨੇ ਤੇ ਬੜੇ ਨੇ, ਦੀਵਾਨਗੀ ਦੇ ਇੱਥੋਂ ਵੇਖਿਆ ਜਾਂਦਾ। ਉਹ ਕਈ ਜਾਣੇ ਕਹਿੰਦੇ ਮੈਂ ਮਾਧੁਰੀ ਦਾ ਬਹੁਤ ਦੀਵਾਨਾ, ਦੀਵਾਨਗੀ ਤਾਂ ਹੈਗਾ ਵੀ ਉਹਨੂੰ ਕੁਛ ਕਰਕੇ ਦਿਖਾਓ। ਮੈਂ ਫਿਰ ਉਹਦੀ ਸਹੇਲੀ ਵਾਸਤੇ ਸਪੈਸ਼ਲ ਚੂੜਾ ਲੈ ਕੇ ਗਿਆ, ਉਹਨੂੰ ਦ- ਦਿਖਾਇਆ ਵੀ ਆਹ ਵੇਖੋ ਲੈ ਗਿਆ ਸਪੈਸ਼ਲ ਸਪੈਸ਼ਲ।
ਹੂੰ
ਫਿਰ ਉਹਨਾਂ ਨੇ ਫੋਨ ਕੀਤਾ ਵੀ ਇਹ ਵੇਖੋ, ਜਿਹੜਾ ਜਿਹੜਾ ਮੇਰਾ ਦੀਵਾਨਾ ਚੰਨਾ ਚੂੜੇ ਵਾਲਾ, ਉਹ ਚੂੜਾ ਲੈ ਕੇ ਆਏ ਨੇ ਅਤੇ ਆਪਣਾ ਚੂੜਾ ਲੈ ਲਓ।
ਹੂੰ
ਅਤੇ ਮੈਨੂੰ ਬਹੁਤ ਵਧੀਆ ਲੱਗਾ ਜਦੋਂ ਮੇਰੇ ਸਾਹਮਣੇ ਫੋਨ ਕੀਤਾ ਸੀ।
ਠੀਕ ਹੈ। ਤੇ ਗੱਲ ਕਰੀਏ ਚੰਨਾ ਜੀ, ਜਿਹੜਾ ਚੂੜਾ ਤੁਸੀਂ ਤਿਆਰ ਕੀਤਾ ਸੁਹਾਗ ਦਾ, ਮਾਧੁਰੀ ਦੀਕਸ਼ਿਤ ਦਿੱਤਾ ਸੀ, ਉਹ ਕੀ ਨਾਂ ਸੀ ਸੁਹਾਗ ਚੂੜੇ ਦਾ, ਤੇ ਜਿਹੜਾ ਉਹਨਾਂ ਦੀ ਸਹੇਲੀ ਨੂੰ ਦਿੱਤਾ ਸੀ ਕੀ ਨਾਂ ਸੀ ਉਸ ਸੁਹਾਗ ਚੂੜੇ ਦਾ?
ਉਦੋਂ ਬਾਈ ਬਾਈ ਚੂੜੀ ਚੱਲਦੀ, ਲਾਲ ਕਾਲੀ ਬਿੰਦੀ ਸੀ, ਵਿੱਚ ਡਿਜ਼ਾਈਨਿੰਗ ਹੋ ਜਾਂਦੀ ਸੀ, ਚਮਕੀ ਵਾਲਾ, ਕੱਟ ਵਾਲਾ। ਮੈਂ ਦੋ ਡਿਜ਼ਾਈਨ ਲੈ ਕੇ ਗਿਆ ਸਾਂ। ਉਹ ਅਜੇ ਵੀ ਮੈਨੂੰ ਕੋਈ ਗਾਹਕ ਕਵੇ ਨਾ ਵੀ ਬਣਾ ਕੇ ਦਿਓ ਤੇ ਮੈਂ ਬਣਾ ਸਕਦਾ। ਉਹ ਹਰ ਕਾਰੀਗਰ ਨਹੀਂ ਬਣਾਏਗਾ, ਨਾ ਕਿਸੇ ਨੂੰ ਜਾਚ ਹੈਗੀ ਆ।
ਤੇ ਗੱਲ ਕਰੀਏ ਚੰਨਾ ਜੀ, ਅੰਮ੍ਰਿਤਸਰ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਪੰਜਾਬ ਵਿੱਚ ਅੰਮ੍ਰਿਤਸਰ ਵਿੱਚ ਬਹੁਤ ਜਿਹੜੇ ਕਿ ਸੁਹਾਗ ਦਾ ਚੂੜਾ ਤਿਆਰ ਕਰਦੇ ਨੇ। ਚੰਨਾ ਚੂੜੇ ਦਾ ਅਜਿਹਾ ਕੀ ਤਿਆਰ ਕਰਦਾ ਜਿਹੜਾ ਸੁਹਾਗ ਦਾ ਚੂੜਾ, ਜਿਹਦੇ ਕਿ bollywood ਦੇ ਜਿਹੜੇ ਕਿ ਸਿਤਾਰੇ ਜਿਹੜੇ ਫੈਨ ਹੋ ਜਾਂਦੇ ਨੇ, ਅਜਿਹਾ ਕੀ ਜਾਨ ਪਾ ਦਿੰਦੇ ਨੇ ਸੁਹਾਗ ਚੂੜੇ ਵਿੱਚ?
ਵੇਖੋ, ਆਪਣੇ ਆਪਣੇ ਕਰਮ ਹੁੰਦੇ ਨੇ। ਮੇਰੇ ਕਰਮ ਮੇਰੇ ਨਾਲ, ਦੂਜੇ ਕਰਮ ਉਹਦੇ ਨਾਲ ਆ। ਮੇਰੇ ਕਰਮ ਹੈਗੇ ਨੇ ਵੀ ਕੋਈ ਚੰਗਾ ਪਰਮਾਤਮਾ ਵੱਲੋਂ ਮੈਨੂੰ ਬਖਸ਼ ਹੋਈ ਅਤੇ ਮੈਂ ਇਸ ਤਰ੍ਹਾਂ ਇਸ ਲਾਈਨ ਮੇਰੀ ਬਦਲੀ ਹੈ ਅਤੇ ਮੈਂ ਉਹਨਾਂ ਨੂੰ ਮਿਲਣ ਡਿਆ। ਜੋ ਮੈਂ ਮਾਧੁਰੀ ਦਾ ਦੀਵਾਨਾ, ਵੇਖੋ ਏਡੇ ਵੱਡੀਆਂ ਹੀਰੋ ਜਿਹੜੀਆਂ ਮੈਨੂੰ ਮਿਲਦੀਆਂ, ਐਸ਼ਵਰਿਆ, ਹੇਮਾ ਮਾਲਿਨੀ, ਗਦਰ ਵਾਲੀ, ਉਹ ਮੇਰੀ ਦੀਵਾਨੀ ਹੈਗੀਆਂ। ਕਾਫੀ ਜਣੇ ਮੇਰੇ ਦੀਵਾਨੇ, ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਹੀਰੋ ਹੈਗੀਆਂ ਨਵੀਆਂ, ਉਹ ਵੀ ਮੇਰੀਆਂ ਦੀਵਾਨੀਆਂ। ਮੈਨੂੰ ਮਿਲ ਕੇ ਬਹੁਤ ਵਧੀਆ ਲੱਗਦਾ ਜਦੋਂ ਮੇਰੇ ਨਾਲ ਬਹਿ ਕੇ ਗੱਲਬਾਤ ਕਰਦੇ ਨੇ, ਫੋਟੋ ਖਿਚਾਉਂਦੇ ਨੇ। ਉਹ ਕਹਿੰਦੇ ਜਦੋਂ ਸਾਡਾ ਵੀ ਨਾਂ ਹੋਏਗਾ ਤੁਹਾਡਾ ਚੂੜਾ ਪਾ ਕੇ ਤਾਂ ਮੈਨੂੰ ਵੀ ਬਹੁਤ ਵਧੀਆ ਲੱਗੇਗਾ ਵੀ ਚੰਨਾ ਚੂੜੇ ਵਾਲੇ ਦਾ ਚੂੜਾ ਪਾਇਆ ਮੈਂ।
ਠੀਕ ਹੈ। ਤੇ ਗੱਲ ਕਰੀਏ ਚੰਨਾ ਜੀ, ਸ਼ੁਰੂਆਤ ਕਦੋਂ ਕੀਤੀ ਸੀ ਚੰਨਾ ਜੀ ਨੇ ਸੁਹਾਗ ਦਾ ਚੂੜਾ ਤਿਆਰ ਕਰਨ ਵਿੱਚ, ਤੇ ਕਿੰਨੀ ਉਮਰ ਸੀ ਜਦੋਂ ਤੁਸੀਂ ਜਿਹੜਾ ਚੂੜਾ ਬਣਾਉਣਾ ਸ਼ੁਰੂ ਕਰ ਦਿੱਤਾ ਸੀ, ਤੇ ਮਿਹਨਤ ਕਿੰਨੀ ਕੀਤੀ ਜ਼ਿੰਦਗੀ ਵਿੱਚ?
ਵੇਖੋ, ਮੈਂ ਬਾਰਾਂ ਕੁ ਸਾਲਾਂ ਦਾ, ਉਹੀ ਉਮਰ ਹੁੰਦੀ ਖੇਡਣ ਵਾਸਤੇ। ਅਸੀਂ ਸਾਡੇ ਘਰ 'ਚ ਗਰੀਬੀ ਬਹੁਤ ਸੀ। ਛੋਟੇ ਨੂੰ ਮੈਨੂੰ ਪਾ ਤਾ ਕੰਮ 'ਤੇ, ਚਲੋ ਖੇਡਦੇ ਰਹੇ ਹਾਂ, ਕੰਮ ਵੀ ਕਰਦੇ ਰਹੇ। ਚਵਾਨੀ ਰੋਜ਼ ਦੀ ਮਿਲਦੀ ਹੁੰਦੀ ਸੀ, ਅਸੀਂ ਚਵਾਨੀ ਮਿਲਦੀ ਬੜੇ ਖੁਸ਼ ਹੋਈਦਾ ਸੀ। ਅਤੇ ਪੰਜ ਸਾਲ ਮੈਂ ਮੈਂ ਕੰਮ 'ਤੇ ਲਾਏ ਨੇ ਅਤੇ ਫਿਰ ਮੈਂ ਆਪਣਾ ਕਾਰੋਬਾਰ ਕੀਤਾ। ਫਿਰ ਮੇਰੀ ਸੈਟਿੰਗ ਹੋ ਗਈ ਹੌਲੀ ਹੌਲੀ, ਫਿਰ ਚੜ੍ਹਦੀ ਕਲਾ ਹੋ ਗਈ। ਫਿਰ ਉਹ ਤੋਂ ਬਾਅਦ ਮਾਧੁਰੀ ਨਾਲ ਮੁਲਾਕਾਤ ਹੋ ਗਈ, ਚੱਲ ਸੋ ਚੱਲ ਮੇਰਾ ਨਾਂ ਹੋ ਗਿਆ।
ਬਿਲਕੁਲ ਜੀ। ਗੱਲ ਕਰੀਏ ਮਾਧੁਰੀ ਦੀ, ਕਹਿੰਦੇ ਵੀ ਮਾਧੁਰੀ ਦੇ ਬੜੇ ਵੱਡੇ ਤੁਸੀਂ ਦੀਵਾਨੇ ਜੇ, ਅਸੀਂ ਬੜੇ ਬੜੇ ਦੀਵਾਨੇ ਵੇਖੇ ਪਰ ਤੁਹਾਡੇ ਅੱਗੇ ਦੀਵਾਨਾ ਨਹੀਂ ਦੇਖਿਆ। ਮਾਧੁਰੀ ਦੀਕਸ਼ਿਤ ਨੂੰ ਬੰਬੇ ਤੱਕ ਜਿਹੜਾ ਤੁਸੀਂ ਸੁਹਾਗ ਦਾ ਚੂੜਾ ਦੇਣ ਚੱਲ ਗਏ ਸੀ, ਤੇ ਸਾਨੂੰ ਵੀ ਪਤਾ ਲੱਗਾ ਵੀ ਤੁਸੀਂ ਉਹਨਾਂ ਦਾ ਜਿਹੜਾ ਜਨਮ ਦਿਨ ਜੇ ਪਿਛਲੇ ਕਈ ਸਾਲਾਂ ਤੋਂ ਮਨਾ ਰਹੇ ਹੋ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ?
ਵੇਖੋ, ਇਹ ਤਾਂ ਜਿਹੜਾ ਜ ਜਨਮ ਦਿਨ ਮਨਾ ਰਹੇ ਨਾ, ਇਹ ਤਾਂ ਬਹੁਤ ਵਧੀਆ ਮੈਨੂੰ ਲੱਗਦਾ ਕਿ ਸਾਡਾ ਕੋਈ ਰਿਸ਼ਤੇਦਾਰ ਸੀ ਬਜ਼ੁਰਗ, ਕਹਿੰਦਾ ਵੇਖੋ ਐਡੀ ਵੱਡੀ ਤੁਹਾਨੂੰ ਹੀਰੋ ਨੇ ਤੁਹਾਨੂੰ ਬੰਬਈ ਸੱਦਿਆ ਅਤੇ ਤੁਸੀਂ ਤਾਂ ਹਰ ਸਾਲ ਜਨਮ ਦਿਨ ਮਨਾਓਗੇ, ਤੁਹਾਡਾ ਵੇਖੋ ਕਿੰਨਾ ਨਾਂ ਹੋਏਗਾ। ਕਹਿੰਦਾ ਭਾਵੇਂ ਛੋਟਾ ਜਿਹਾ ਕੇਕ ਲਿਆ ਕੇ ਉਹਦੀ ਫੋਟੋ ਲਾ ਕੇ ਰੱਖ ਕੇ ਉਹ ਜਨਮ ਦਿਨ ਮਨਾ ਲਓ ਅਤੇ ਬਹੁਤ ਵਧੀਆ ਲੱਗੇ। ਮੈਂ ਛੋਟਾ ਜਿਹਾ ਕੇਕ ਲਿਆ ਕੇ ਕਰਦਾ ਕਰਦਾ ਅੱਜ ਮੈਂ ਦਸ ਪਾਉਂਡ ਦਾ ਕੇਕ ਲਿਆ ਕੇ ਜਿੰਨੇ ਵੀ ਕਲਾਕਾਰਾਂ ਨੂੰ ਸੱਦਦਾ ਅਤੇ ਉਹਨਾਂ ਨੂੰ ਪਾਰਟੀ ਕਰੀਦੀ, ਬਹੁਤ ਵਧੀਆ ਲੱਗਦਾ ਮੈਨੂੰ।
ਤੇ ਗੱਲ ਕਰੀਏ ਚੰਨਾ ਜੀ, ਇੱਕ ਸਧਾਰਨ ਪਰਿਵਾਰ 'ਚ ਜਨਮ ਲਿਆ ਚੰਨਾ ਜੀ ਨੇ, ਇੱਕ ਆਮ ਪਰਿਵਾਰ 'ਚ ਜਿੱਥੇ ਕਿ ਮਿਹਨਤ ਮਜ਼ਦੂਰੀ ਕਰਕੇ, ਦਿਹਾੜੀ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ, ਪਰ ਅੱਜ ਚੰਨਾ ਚੂੜੇ ਵਾਲਾ ਜਿਹੜਾ ਨਾਂ ਆ ਵਰਲਡ ਫੇਮਸ ਹੋ ਗਿਆ। ਦੇਸਾਂ ਦੇਸ਼ਾਂ 'ਚ ਤੁਹਾਡਾ ਹੱਥ ਦਾ ਬਣਾਇਆ ਜਿਹੜਾ ਸੁਹਾਗ ਚੂੜਾ ਜਾਂਦਾ ਵਾ। ਬਾਲੀਵੁੱਡ ਅਦਾਕਾਰ ਦੀ ਗੱਲ ਕਰੀਏ, ਬੰਬੇ ਤੱਕ ਤੁਹਾਡਾ ਨਾਂ ਆ। ਤੇ ਜੇ ਗੱਲ ਕਰੀਏ ਕਪਿਲ ਸ਼ੋ ਸ਼ਰਮਾ ਦੇ ਸ਼ੋਅ ਵਿੱਚ ਵੀ ਤੁਹਾਡਾ ਜਿਹੜਾ ਜ਼ਿਕਰ ਹੁੰਦਾ ਵਾ, ਕਿਸ ਤਰ੍ਹਾਂ ਦੇਖਦੇ ਹੋ ਜਦੋਂ ਉੱਥੇ ਤੁਹਾਡਾ ਨਾਂ ਲਿਆ ਜਾਂਦਾ ਵਾ?
ਕਪਿਲ ਸ਼ਰਮਾ ਦਾ ਵਿਆਹ ਸੀ, ਜਦੋਂ ਮੈਨੂੰ ਵਿਆਹ 'ਤੇ ਸੱਦਿਆ ਸੀ ਕਪਿਲ ਸ਼ਰਮਾ ਦਾ, ਉਹਨੂੰ ਮੈਂ ਵਧਾਈ ਵੀ ਦਿੱਤੀ ਅਤੇ ਕਪਿਲ ਸ਼ਰਮਾ ਕਹਿੰਦੇ ਠੀਕ ਹੈ ਜੀ, ਮੈਨੂੰ ਵਧਾਈ ਦਿੱਤੀ ਚੰਨਾ ਜੀ ਬਹੁਤ ਵਧੀਆ। ਅਤੇ ਗੱਲਾਂ ਬਾਤਾਂ ਚੱਲ ਪਈਆਂ। ਮੈਂ ਕਿਹਾ ਜਦੋਂ ਤੁਹਾਡਾ ਨਵਾਂ ਚੈਨਲ ਆਏਗਾ, ਨਵਾਂ ਸ਼ੋਅ ਹੋਏਗਾ, ਅਤੇ ਜਦੋਂ ਮਾਧੁਰੀ ਆਏਗੀ ਤਾਂ ਮੇਰਾ ਜ਼ਿਕਰ ਜ਼ਰੂਰ ਕਰਿਓ। ਕਹਿੰਦਾ ਜ਼ਰੂਰ। ਮੈਂ ਕਿਹਾ ਨਹੀਂ, ਕਹਿੰਦੇ ਵਿਆਹ ਕਰਾ ਕੇ ਬੰਦਾ ਭੁੱਲ ਜਾਂਦਾ। ਕਹਿੰਦਾ ਨਹੀਂ ਚੰਨਾ ਜੀ, ਤੁਹਾਡੀ ਗੱਲ ਮੈਂ ਪੱਲੇ ਬੰਨ੍ਹ ਲਈ, ਮੈਂ ਜ਼ਰੂਰ ਗੱਲ ਕਰਾਂਗਾ। ਵਾਕਈ ਉਹਨੇ ਕਰਕੇ ਦਿਖਾਈ ਆ। ਕਪਿਲ ਸ਼ਰਮਾ ਦਾ ਮੈਂ ਤਾਂ ਦੇਣਾ ਨਹੀਂ ਦੇ ਸਕਦਾ।
ਚੰਨਾ ਜੀ, ਕਿੰਨਾ ਕੁ ਮਨ ਨੂੰ ਚੰਗਾ ਲੱਗਾ ਸੀ ਜਦੋਂ ਕਪਿਲ ਸ਼ਰਮਾ ਤੁਸੀਂ ਸ਼ੋਅ ਵੇਖਦੇ ਸੀ, ਜਦੋਂ ਸ਼ੋਅ ਦੇ ਵਿੱਚ ਤੁਹਾਡਾ ਨਾਂ ਲਿਆ ਗਿਆ ਵੀ ਮਾਧੁਰੀ ਦੀਕਸ਼ਿਤ ਨੂੰ ਕਿਹਾ ਗਿਆ ਵੀ ਤੁਹਾਡਾ ਇੱਕ ਫੈਨ ਹੈ ਅੰਮ੍ਰਿਤਸਰ ਸਰਦਾਰ ਚੰਨਾ ਚੂੜੇ ਵਾਲਾ, ਉਦੋਂ ਮਨ 'ਚ ਕਿੰਨਾ ਕੁ ਚੰਗਾ ਲੱਗਾ ਜਦੋਂ ਵਰਲਡ ਫੇਮਸ ਲੱਖਾਂ ਦੁਨੀਆ ਦੇਖਦੀ ਹੋਵੇ ਸ਼ੋਅ ਨੂੰ ਤੇ ਤੁਹਾਡਾ ਜ਼ਿਕਰ ਹੋਇਆ ਇਸ 'ਤੇ?
ਜਦੋਂ ਸ਼ੋਅ ਦੇ ਨਾਂ ਲਿੱਤਾ ਨਾ, ਲੁਧਿਆਣੇ ਜਲੰਧਰੋਂ ਬੜੀ ਜਿਹੜੀਆਂ ਮੇਰੀਆਂ ਪਾਰਟੀਆਂ ਸੀ, ਉਹਨਾਂ ਨੇ ਖੁਦ ਰਾਤ ਨੂੰ ਮੈਨੂੰ ਗਿਆਰਾਂ ਵਜੇ ਨਾਲ ਫੋਨ ਕੀਤਾ, ਚੰਨਾ ਜੀ ਤੁਹਾਡਾ ਕਪਿਲ ਸ਼ਰਮਾ ਨਾਂ ਲੈ ਰਿਹਾ ਜੇ ਮਾਧੁਰੀ ਦੇ ਨਾਂ 'ਤੇ, ਤੁਸੀਂ ਉਹਦਾ ਜਨਮ ਦਿਨ ਮਨਾ ਰਹੇ। ਮੈਂ ਕਿਹਾ ਮੈਨੂੰ ਬਹੁਤ ਵਧੀਆ ਲੱਗਾ। ਜਿਹੜੇ ਇਹ ਪਤਾ ਨਹੀਂ ਕਿੰਨੇ ਕੁ ਫੋਨ ਮੈਨੂੰ ਆ ਗਏ। ਸਭ ਤੋਂ ਵਧੀਆ ਮੈਨੂੰ ਖੁਸ਼ੀ ਹੋਈ ਵੀ ਵੇਖੋ ਆਹ ਵਰਲਡ 'ਚ ਮੇਰਾ ਕਪਿਲ ਸ਼ਰਮਾ ਨੇ ਨਾਂ ਕਰ ਦਿੱਤਾ, ਬਹੁਤ ਵਧੀਆ।
ਤੇ ਗੱਲ ਕਰੀਏ ਚੰਨਾ ਜੀ, ਬੜਾ ਨਾਂ ਹੋ ਗਿਆ, ਵਰਲਡ ਫੇਮਸ ਨਾਂ ਹੋ ਗਿਆ, ਜਿੱਥੋਂ ਜਾਂਦੇ ਹੋ ਬਾਜ਼ਾਰਾਂ ਵਿੱਚ ਲੋਕ ਕਹਿੰਦੇ ਨੇ ਵੀ ਉਹ ਚੰਨਾ ਚੂੜੇ ਵਾਲਾ ਵਾ ਜਿਹਨੇ ਮਾਧੁਰੀ ਦੀਕਸ਼ਿਤ ਦਾ ਜਨਮ ਦਿਨ ਮਨਾਉਂਦਾ, ਜਾਂ ਜਿਹੜੇ ਵੀ ਵੱਡੇ ਵੱਡੇ ਫਿਲਮੀ ਅਦਾਕਾਰ ਨੂੰ ਅੱਜ ਤੱਕ ਸੁਹਾਗ ਚੂੜਾ ਦੇ ਚੁੱਕਿਆ। ਤੇ ਫਿਰ ਮਨ ਨੂੰ ਕਿੰਨਾ ਕੁ ਚੰਗਾ ਲੱਗਦਾ ਇਸ ਚੀਜ਼ ਨੂੰ, ਪਰਿਵਾਰ ਵੱਲੋਂ ਕਿੰਨੀ ਕੁ ਸਪੋਰਟ ਹੁੰਦੀ ਆ, ਪਰਿਵਾਰ ਵਿੱਚ ਕਿੰਨੀ ਖੁਸ਼ੀ ਹੁੰਦੀ?
ਡਰਾਮਾ ਆਪਣਾ ਗਾਣਾ ਚੱਲ ਰਿਹਾ ਖੁਸ਼ੀ ਦਾ ਫੁਹਾਰੇ ਵਾਲੇ ਚੌਂਕ, ਅਤੇ ਉਸ ਉਹਦੇ ਵਿੱਚ ਮੇਰੇ ਕਾਫੀ ਸੀਨ ਸੀ।
ਹੂੰ
ਫਿਰ ਮੈਂ ਕਿਹਾ ਖੁਸ਼ੀ ਜੀ ਤੁਸੀਂ ਮੈਡਮ ਮੇਰੀ ਗੱਡੀ ਦੇ ਲਾਗੇ ਆਣ ਕੇ ਬਵੋ। ਉਹ ਜਦੋਂ ਗੱਡੀ 'ਤੇ ਬੈਠੀ ਤੇ ਕਹਿੰਦੀ ਇੱਥੇ ਲਿਖਿਆ ਚੰਨਾ ਚੂੜੇ ਵਾਲਾ ਸਮਾਜ ਸੇਵਕ। ਕਹਿੰਦੀ ਚੰਨਾ ਜੀ ਇਹ ਤਾਂ ਬਹੁਤ ਵਧੀਆ ਲੱਗਾ ਮੈਨੂੰ।
ਬਿਲਕੁਲ ਜੀ। ਸਮਾਜ ਸੇਵੀ ਦੀ ਗੱਲ ਕਰੀਏ, ਹੁਣ ਤੱਕ ਕਿੰਨੇ ਕੁ ਸਮਾਜ ਸੇਵੀ ਦੇ ਕੰਮ ਕਰ ਚੁੱਕੇ ਹੋ ਤੇ ਕਿੱਥੇ ਕਿੱਥੇ ਲੋਕਾਂ ਦੇ ਜਿਹੜੇ ਭਲਾਈ ਦੇ ਕੰਮ ਕੀਤੇ ਹੋਣ ਚੰਨਾ ਜੀ ਨੇ ਹੁਣ ਤੱਕ?
ਵੇਖੋ ਬਾਬਾ ਮੱਖਣ ਸਿੰਘ ਸੀ, ਉਹਨਾਂ ਨੇ ਹਜ਼ਾਰਾਂ ਗਿਣਤੀ 'ਚ ਵਿਆਹ ਕੀਤੇ। ਸਭ ਤੋਂ ਪਹਿਲਾਂ ਉਹਨਾਂ ਨੇ ਦੋ ਹਜ਼ਾਰ ਛਿਆਨਵੇਂ ਦੇ ਵਿੱਚ ਉਹਨਾਂ ਨੇ ਕੰਪਨੀ ਬਾਗ ਇੱਕ ਸੌ ਚੌਦਾਂ ਵਿਆਹ ਕੀਤੇ, ਇੱਕੀ ਸੌ ਪਤਾ ਨਹੀਂ ਡੇਢ ਸੌ ਕਿੰਨੇ ਵਿਆਹ ਕੀਤੇ ਉਹਨਾਂ ਨਾਲ। ਮੈਨੂੰ ਬੱਤੀ ਸਾਲ ਹੋ ਚੱਲੇ ਜੁੜਿਆ ਨੂੰ, ਅਤੇ ਉਹਨਾਂ ਨੇ ਜਿੱਥੇ ਜਿੱਥੇ ਵਿਆਹ ਕੀਤੇ ਮੈਂ ਜਾਂਦਾ ਰਿਹਾ, ਸੇਵਾ ਕਰਦਾ ਰਿਹਾ, ਅਤੇ ਹੁਣ ਵਿਚਾਰੇ ਦੁਨੀਆ 'ਚੋਂ ਚਲ ਗਏ ਨੇ।
ਠੀਕ ਹੈ। ਤੇ ਗੱਲ ਕਰੀਏ ਚੰਨਾ ਜੀ, ਇੰਨੇ ਜਿਹੜੇ ਵੱਡੇ ਕਲਾਕਾਰਾਂ ਨੂੰ, ਇੰਨੇ ਵੱਡੇ ਹੀਰੋ ਨੂੰ ਤੁਸੀਂ ਚੂੜਾ ਦੇ ਚੁੱਕੇ ਹੋ ਸੁਹਾਗ ਦਾ, ਤੇ ਗੱਲ ਕਰੀਏ ਸੁਹਾਗ ਦੇ ਚੂੜੇ ਦੀ, ਕੀ ਕੀ ਨਾਂ ਹੁੰਦਾ ਸੁਹਾਗ ਦੇ ਚੂੜਿਆਂ ਦਾ ਤੇ ਅੱਜ ਕੱਲ੍ਹ ਕੀ ਜਿਹੜਾ ਕੌਣ ਸਾ ਅੱਜ ਕੱਲ੍ਹ ਕਿਹੜਾ ਜਿਹੜਾ ਸੁਹਾਗ ਦਾ ਚੂੜਾ ਚੱਲਦਾ ਵਾ, ਤੇ ਜੇ ਗੱਲ ਕਰੀਏ ਕੀ ਨਾਂ ਰੱਖੇ ਗਏ ਨੇ ਤੇ ਮਿਹਨਤ ਕਿੰਨੀ ਲੱਗਦੀ ਤਿਆਰ ਕਰਨ ਵਿੱਚ ਇਹਨਾਂ ਨੂੰ?
ਇਹ ਜਿਹੜਾ ਸਪੈਸ਼ਲ ਚੂੜਾ ਹੁੰਦਾ ਨਾ, ਇਹਨੂੰ ਘੱਟੋ ਘੱਟ ਤਿੰਨ ਚਾਰ ਦਿਨ ਲੱਗਦੇ ਨੇ। ਇਹ ਕੁੰਦਨ ਵਾਲਾ, ਕੁੰਦਨਾ ਰਾਣੀ ਕਲਰ ਜੇ, ਇਹਦਾ ਰੰਗ ਬੜੀ ਮੁਸ਼ਕਲ ਬਣਾਉਣਾ ਪੈਂਦਾ। ਇਹਨਾਂ ਨੂੰ ਧੁੱਪੇ ਨਹੀਂ ਰੰਗਣਾ ਵਾ, ਧੁੱਪੇ ਰੰਗਾਂਗੇ ਰੰਗ ਫੇਡ ਹੋ ਜਾਏਗਾ, ਇਹਨੂੰ ਛਾਵੇਂ ਰੰਗਣਾ ਪੈਂਦਾ। ਅਤੇ ਜਿਹੜਾ ਅੱਜ ਕੱਲ੍ਹ ਲਾਲ ਮਰੂਨ ਇਹੋ ਚੱਲਦਾ, ਜਿਹੜੇ ਬਾਕੀ ਦੇ ਹੋਰ ਡਿਜ਼ਾਇਨ ਹੈਗੇ ਨੇ ਉਹ ਇੱਕ ਜਿੱਦਾਂ ਸ਼ੌਂਕੀ ਤੌਰ 'ਤੇ ਪਾ ਲੈਂਦੀ ਕੁੜੀ, ਉਹ ਨਹੀਂ ਠੀਕ ਹੈਗਾ। ਇਹ ਨਾਗ ਵਾਲੀ ਅਤੇ ਬਿੰਦੀ ਵਾਲੀ ਚੂੜੀ ਜਿਹੜੀ ਜ਼ਰੂਰ ਚਾਹੀਦੀ ਆ, ਇਹਦੇ ਨਾਲ ਨਿਸ਼ਾਨੀ ਪ ਲੱਗਦੀ ਵੀ ਇਹ ਸੁਹਾਗ ਚੂੜਾ।
ਠੀਕ ਹੈ। ਤੇ ਚੰਨਾ ਜੀ, ਤਿਆਰ ਕਿਸ ਤਰ੍ਹਾਂ ਦਾ, ਦਰਸ਼ਕਾਂ ਨੂੰ ਦੱਸ ਦਿਓ, ਕਿਉਂਕਿ ਹਰ ਇੱਕ ਨੂੰ ਇਹ ਪਤਾ ਨਹੀਂ ਹੁਣ ਵੀ ਇਹ ਤਿਆਰ ਕਿੰਨਾ ਕੁ ਹੁੰਦਾ ਵਾ, ਕਿਸ ਤਰ੍ਹਾਂ ਤਿਆਰ ਹੁੰਦਾ, ਮਿਹਨਤ ਕਿੰਨੀ ਕੁ ਲੱਗਦੀ ਆ ਤੇ ਇਸ ਸੈੱਟ ਵਿੱਚ ਕਿੰਨੇ ਜਿਹੜਾ ਸਵਾਦ ਚੂੜੀਆਂ ਹੁੰਦੀਆਂ ਇਹਦੇ ਵਿੱਚ?
ਇਹਦੇ 'ਚ ਹੁੰਦੀਆਂ ਬ ਬੱਤੀ ਚੂੜੀਆਂ ਹੁੰਦੀਆਂ ਜੀ। ਆਹ ਜਿਹੜਾ ਤੁਸੀਂ ਪਲਾਸਟਿਕ ਦੇਖ ਰਹੇ ਜੇ ਨਾ, ਇਹ ਦਿੱਲੀਓਂ ਅਸੀਂ ਦਾਣਾ ਲਈਦਾ, ਅੱਵਲ ਤਾਂ ਅੰਮ੍ਰਿਤਸਰੋਂ ਲੈ ਲਈਦਾ। ਉੱਪਰ ਮੇਰੇ ਪ੍ਰੈਸ ਲੱਗੀ ਆ, ਉਹ ਪੀਸ ਬਣ ਜਾਂਦਾ, ਫਿਰ ਉਹਨੂੰ ਰੰਗੀਦਾ ਜੇ ਅਤੇ ਕਟਾਈ ਥੱਲੇ ਕਰੀਦੀ ਜੇ, ਡਿਜ਼ਾਇਨਿੰਗ ਵੀ ਥੱਲੇ ਕਰੀਦੀ ਜੇ।
ਤੇ ਚੰਨਾ ਜੀ, ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਦੀ ਕਿੰਨਾ ਕੁ ਸਹਿਯੋਗ ਹੈ ਨਾਲ? ਜਦੋਂ ਤੁਸੀਂ ਚੂੜਾ ਤਿਆਰ ਕਰਦੇ ਹੋ, ਪਰਿਵਾਰ ਵਾਲੇ ਵੀ ਨਾਲ ਤੁਹਾਡੇ ਨਾਲ ਮਿਹਨਤ ਕਰਦੇ ਕਿ ਜਾਂ ਤੁਸੀਂ ਇਕੱਲੇ ਤਿਆਰ ਕਰਦੇ ਹੋ?
ਨਹੀਂ, ਪਰਿਵਾਰ ਵੀ ਮੇਰਾ ਲੱਗਾ ਰਹਿੰਦਾ, ਬੇਟੀ ਵੀ, ਹੈਪੀ ਵੀ ਲੱਗਾ ਰਹਿੰਦਾ, ਘਰ ਦੇ ਵੀ ਲੱਗੇ ਰਹਿੰਦੇ ਨੇ, ਸਾਰੇ ਜਾਣੇ ਅਸੀਂ ਲੱਗੇ ਰਹੀਦਾ ਅਤੇ ਬਹੁਤ ਵਧੀਆ ਲੱਗਦਾ ਜਦੋਂ ਇੱਕ ਦੂਜੇ ਹੱਥੀਂ ਹੱਥੀਂ ਕਰਕੇ ਕੰਮ ਨੂੰ ਵਧਾ ਕੇ ਬੰਨ ਬੁੰਨ ਕੇ ਤਿਆਰ ਕਰਕੇ ਰੱਖੀ ਜਾਈਦਾ।
ਤੇ ਚੰਨਾ ਜੀ, ਸੁਪਨਾ ਕੀ ਹੈ ਹੁਣ ਚੰਨਾ ਇਹਦਾ, ਕਿਉਂਕਿ ਵਰਲਡ ਫੇਮਸ ਨਾਂ ਹੋ ਚੁੱਕਿਆ ਵਾ, ਹਰ ਇੱਕ ਦੇ ਦਿਲਾਂ 'ਚ ਤੁਸੀਂ ਧੜਕਣ ਬਣ ਚੁੱਕੇ ਹੋ, ਕੀ ਹਜੇ ਕੀ ਸੁਪਨਾ ਰਹਿ ਗਿਆ ਚੰਨਾ ਜੀ ਦਾ?
ਹੁਣ ਇੱਕੋ ਸੁਪਨਾ ਹੈਗਾ ਜਿਹੜਾ ਮੈਂ ਅਠਾਈ ਸਾਲ ਹੋ ਚੱਲੇ, ਜਿਹੜਾ ਮੈਂ ਮਾਧੁਰੀ ਹੱਥ ਗਿਫਟ ਬਣਾਇਆ, ਅਤੇ ਮੈਂ ਮਾਧੁਰੀ ਨੂੰ ਵੀ ਕਹਿ ਰਿਹਾ ਜੀ ਵੀ ਆਪਣਾ ਜਿਹੜਾ ਗਿਫਟ ਜਿਹੜਾ ਬਹੁਤ ਜਲਦੀ ਮੇਰੇ ਕੋਲ ਲੈ ਲੈਣ ਅਤੇ ਮੈਨੂੰ ਬਹੁਤ ਖੁਸ਼ੀ ਹੋਏਗੀ ਜਿਹੜਾ ਮੇਰਾ ਗਿਫਟ ਤੁਹਾਨੂੰ ਮਿਲ ਜਾਏਗਾ ਅਤੇ ਪਰਮਾਤਮਾ ਵੱਲੋਂ ਅਤੇ ਮੇਰੇ ਵੱਲੋਂ ਬਹੁਤ ਵਧੀਆ ਲੱਗੇਗਾ।
ਚੰਨਾ ਜੀ, ਸਾਡੇ ਦਰਸ਼ਕਾਂ ਨੂੰ ਦੱਸ ਦਿਓ ਗਿਫਟ ਕੀ ਰੱਖਿਆ ਵਾ ਜਿਹੜਾ ਤੁਸੀਂ ਅਠਾਈ ਸਾਲ ਤੋਂ ਪਹਿਲਾਂ ਸਾਂਭ ਕੇ ਰੱਖਿਆ ਵਾ, ਕੀ ਗਿਫਟ ਕੀ ਹੈ, ਸਪੈਸ਼ਲ ਕੀ ਰੱਖਿਆ ਮਾਧੁਰੀ ਦੀਕਸ਼ਿਤ ਜੀ ਵਾਸਤੇ?
ਦੇਖੋ, ਉਹ ਜਿਹੜਾ ਮੈਂ ਚੂੜਾ ਬਣਾਇਆ ਨਾ, ਉਹ 'ਤੇ ਕਾਫੀ ਮੈਂ ਮਿਹਨਤ ਲਾਈ ਆ। ਉਹਦੇ ਅੰਦਰ ਵਾਇਰਿੰਗ ਇਹੋ ਜਿਹੀ ਕੀਤੀ ਆ, ਉਹਨੇ ਘੱਟੋ ਘੱਟ ਤਿੰਨ ਚਾਰ ਮਹੀਨੇ ਲੱਗੇ ਨੇ ਸਾਡੇ ਇੱਕ ਦਿਮਾਗ ਦੇ ਨਾਲ। ਉਹਦੀ ਸੈਟਿੰਗ ਇਹੋ ਜਿਹੀ ਕੀਤੀ, ਉਹਦੇ ਵਿੱਚ ਬਲਬ ਵੀ ਅਤੇ ਕਰੰਟ ਵੀ, ਗਾਣੇ ਵੀ ਲੱਗਦੇ, ਸ਼ਬਦ ਵੀ ਲਾ ਲਓ, ਜੋ ਮਰਜ਼ੀ ਲਾ ਲਓ। ਉਹ ਹਰ ਜਣਾ ਨਹੀਂ ਬਣਾ ਸਕਦਾ, ਠੀਕ ਹੈ ਜੀ। ਉਹ ਚੀਜ਼ ਇੱਕ ਸਪੈਸ਼ਲ ਬਣਾਈ ਜੇ। ਉਹ ਜਦੋਂ ਮੈਂ ਕਪਿਲ ਸ਼ਰਮਾ ਸ਼ੋਅ 'ਚ ਦੇਵਾਂਗਾ ਨਾ, ਜੇ ਜਿਹੜੀਆਂ ਪੁਰਾਣੀਆਂ ਹੀਰੋ ਹੈਗੀਆਂ ਜਾਂ ਹੋਰ ਵੀ ਹੈਗੇ ਨੇ, ਉਹ ਮੇਰੇ ਦੀਵਾਨੇ ਬਣ ਜਾਣਗੇ ਵਾਕਈ ਵੀ ਕਿਸੇ ਨੇ ਅਠਾਈ ਸਾਲ ਹੋ ਚੱਲੇ ਸਾਂਭੀ ਚੀਜ਼ ਨੂੰ ਜਿਹੜੀ ਅੱਜ ਦੇ ਰਹੇ ਨੇ।
ਬਿਲਕੁਲ ਜੀ। ਤੇ ਚੰਨਾ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ?
ਮੈਂ ਕਹਿੰਦਾ ਉਹਨਾਂ ਦਾ ਧੰਨਵਾਦ ਕਰਦਾ ਵੀ ਜਿਹਦੇ ਕੁੜੀ ਦਾ ਵਿਆਹ ਹੈਗਾ ਅਤੇ ਆਪਣੇ ਹੱਥ ਸਪੈਸ਼ਲ ਤੁਸੀਂ ਮੇਰੇ ਕੋਲ ਨਹੀਂ ਆ ਸਕਦੇ ਅਤੇ ਕੋਰੀਅਰ ਰਾਹੀਂ ਮੈਨੂੰ ਚਿੱਠੀ ਪਾ ਦਿਓ, ਮੈਂ ਕੋਰੀਅਰ ਰਾਹੀਂ ਮੈਂ ਤੁਹਾਨੂੰ ਚੂੜਾ ਘੱਲਾ ਦਾਂਗਾ। ਇੱਕ ਆਪਣਾ ਮੇਚਾ ਦੇ ਦੇਣ ਗੁੱਟ ਦਾ ਅਤੇ ਕਲਾਈ ਦਾ, ਅਤੇ ਉਹਦੀ ਸੈਟਿੰਗ ਪੂਰੀ ਕਰਕੇ ਅਸੀਂ ਚੂੜਾ ਸਪੈਸ਼ਲ ਘਲਾ ਦਾਂਗੇ। ਅਤੇ ਸਾਨੂੰ ਕੋਈ ਲਾਲਚ ਨਹੀਂ ਹੈਗਾ ਵੀ ਅਸੀਂ ਜ਼ਿਆਦਾ ਪੈਸੇ ਲੈਣੇ ਨੇ, ਅਸੀਂ ਸਿਰਫ ਆਪਣੀ ਮਿਹਨਤ ਲਵਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਸੀ ਗੁਰਚਰਨ ਸਿੰਘ ਚੰਨਾ, ਜਿਹੜਾ ਕਿ ਚੰਨਾ ਚੂੜੇ ਵਾਲਾ। ਤੁਸੀਂ ਦੇਖਿਆ ਵੀ ਗੁਰਚਰਨ ਸਿੰਘ ਚੰਨਾ ਚੂੜੇ ਵਾਲੇ ਦੇ ਹੱਥ ਬਣਾਏ ਹਨ ਜਿਹੜੇ ਸੁਹਾਗ ਦੇ ਚੂੜੇ ਨੇ, ਬਾਲੀਵੁੱਡ ਦੇ ਜਿਹੜੇ ਅਦਾਕਾਰ ਨੇ ਫਿਲਮੀ, ਉਹ ਜਿਹੜੇ ਫੈਨ ਨੇ। ਤੁਸੀਂ ਦੇਖਿਆ ਵੀ ਵੱਡੀ ਵੱਡੀਆਂ ਫਿਲਮੀ ਅਦਾਕਾਰ ਜਿਹੜੇ ਕਿ ਇਸ ਇਹਨਾਂ ਦੇ ਹੱਥ ਦੇ ਬਣਾਏ ਜਿਹੜੇ ਸੁਹਾਗ ਦੇ ਚੂੜੇ ਫਿਲਮਾਂ 'ਚ ਪਾ ਕੇ ਉਹਨਾਂ ਨੇ ਜਿਹੜਾ ਰੋਲ ਕੀਤਾ ਵਾ ਤੇ ਵਿਆਹ ਸ਼ਾਦੀਆਂ ਵਿੱਚ ਜਿਹੜਾ ਉਹਨਾਂ ਨੇ ਪਾਇਆ ਵਾ। ਅਤੇ ਚੰਨਾ ਜਿਹਨਾਂ ਦੇ ਦੀਵਾਨੇ ਨੇ, ਉਹਨਾਂ ਦੱਸਿਆ ਵੀ ਮਾਧੁਰੀ ਦੀਕਸ਼ਿਤ ਦੇ ਬੜੇ ਵੱਡੇ ਉਹ ਦੀਵਾਨੇ ਨੇ, ਪਿਛਲੇ ਕਈ ਸਾਲਾਂ ਤੋਂ ਜਿਹੜਾ ਕਿ ਉਹਨਾਂ ਜਨਮ ਦਿਨ ਮਨਾਉਂਦੇ ਆ ਰਹੇ ਨੇ ਤੇ ਮਾਧੁਰੀ ਦੀਕਸ਼ਿਤ ਵਾਸਤੇ ਉਹਨਾਂ ਨੇ ਇੱਕ ਬੜਾ ਵਧੀਆ ਜਿਹੜਾ ਸੁਹਾਗ ਦਾ ਚੂੜਾ ਰੱਖਿਆ ਵਾ, ਜਿਹੜਾ ਕਿ ਪਿਛਲੇ ਅਠਾਈ ਸਾਲਾਂ ਤੋਂ। ਅਤੇ ਉਹਨਾਂ ਦਾ ਸੁਪਨਾ ਵਾ ਵੀ ਜਦੋਂ ਕਿਤੇ ਮੇਲ ਅ, ਸਬੱਬ ਹੋਊਗਾ ਮਾਧੁਰੀ ਦੀਕਸ਼ਿਤ ਨਾਲ ਅਤੇ ਉਹ ਜਿਹੜਾ ਉਹਨਾਂ ਨੂੰ ਗਿਫਟ ਜ਼ਰੂਰ ਦੇਣਾ ਵਾ। ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ ਤੇ ਖਾਸ ਕਰਕੇ ਮਾਧੁਰੀ ਦੀਕਸ਼ਿਤ ਨੂੰ, ਜੇਕਰ ਸਾਡੀ ਖਬਰ ਦੇਖਦੇ ਹੋਏ ਇੱਕ ਵਾਰ ਜਿਹੜਾ ਕਿ ਚੰਨਾ ਚੂੜੇ ਵਾਲਾ ਜ਼ਰੂਰ ਸੰਪਰਕ ਕਰਿਓ, ਕਿਉਂਕਿ ਉਹਨਾਂ ਬੜੇ ਵੱਡੇ ਫੈਨ ਨੇ। ਫੈਨ ਤੁਸੀਂ ਬਹੁਤ ਦੇਖੇ ਹੋਣਗੇ, ਦੀਵਾਨੇ ਬੜੇ ਦੇਖੇ ਹੋਣਗੇ, ਪਰ ਚੰਨਾ ਚੂੜੇ ਦਾ ਜਿਹੜਾ ਦੀਵਾਨਾ ਤੁਸੀਂ ਕਦੇ ਨਹੀਂ ਦੇਖਿਆ ਹੋਵੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।